ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਕੋਈ ਫੇਰ ਨਵੀਂ ਵੀਡੀਓ ਸ਼ੇਅਰ ਕਰਨ ਲੱਗੇ ਆ। ਅਸੀਂ ਅੱਜ ਫੇਰ ਪੇਂਡੂ ਖੇਤਰ ਦੇ ਮਸਲੇ ਜਾਂ ਜਿਹੜੇ ਵੀ ਪੇਂਡੂ ਖੇਤਰ ਦੇ ਮਸਲੇ ਆ, ਉਹਦੀ ਅਸੀਂ ਜਾਣਕਾਰੀ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਜਾਂ ਮੁੱਖ ਮੰਤਰੀ ਨੂੰ ਜਾਂ ਲੋਕਾਂ ਨੂੰ ਜਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਸੀਂ ਇੱਕ ਅਪੀਲ ਕਰਨ ਜਾ ਰਹੇ ਹਾਂ ਵੀ ਦੋ ਮਸਲੇ ਪੇਂਡੂ ਖੇਤਰ ਦੇ ਬਹੁਤ ਵੱਡੇ ਬਣਦੇ ਜਾ ਰਹੇ ਹੈ। ਜੇ ਅਸੀਂ ਇਹਨਾਂ ਤੇ ਸਮੇਂ ਸਿਰ ਧਿਆਨ ਨਾ ਦਿੱਤਾ ਤਾਂ ਬਹੁਤ ਸਾਰੀਆਂ ਮੁਸੀਬਤਾਂ ਤਾਂ ਬਣ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਮੁਸੀਬਤਾਂ ਇਹ ਬਣਨਗੀਆਂ। ਤਾਂ ਇਸ ਵਾਸਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੇ ਜ਼ਿਲ੍ਹੇ ਦੇ ਡੀਸੀਆਂ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਪੇਂਡੂ ਖੇਤਰ ਦੇ ਮੋਹਤਬਰ ਲੋਕਾਂ ਨੂੰ ਮੈਂ ਅੱਜ ਅਪੀਲ ਕਰਨ ਜਾ ਰਿਹਾ ਵੀ ਜਿਹੜੇ ਮਸਲੇ ਪਿੰਡਾਂ ਦੇ ਰਾਹਾਂ ਦੇ, ਪਿੰਡਾਂ ਦੇ ਛੱਪੜਾਂ ਦੇ ਬਹੁਤ ਵੱਡੇ ਮਸਲੇ ਬਣਦੇ ਜਾ ਰਹੇ ਆ। ਜੇ ਆਪਾਂ ਸਾਰੇ ਜਣੇ ਚੁੱਪ ਰਹੇ, ਜੇ ਆਪਾਂ ਇਹੀ ਚੁੱਪ ਰਹੇ ਵੀ ਚੱਲ ਯਾਰ ਪਹਿਲਾਂ ਵਾਲੀਆਂ ਪੰਚਾਇਤਾਂ ਨੇ ਕੁਛ ਨਹੀਂ ਕਰਿਆ, ਪਹਿਲਾਂ ਵਾਲੀਆਂ ਸਰਕਾਰਾਂ ਨੇ ਕੁਛ ਨਹੀਂ ਕਰਿਆ, ਤਾਂ ਜਾਂ ਇਸੇ ਮਸਲੇ ਤੇ ਆਪਾਂ ਸਾਰੇ ਜਣੇ ਚੁੱਪ ਰਹੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਰਾਹਾਂ ਦੀ ਸਮੱਸਿਆ ਤੇ ਛੱਪੜਾਂ ਦੀ ਸਮੱਸਿਆ ਕਿੰਨੀ ਵੱਡੀ ਬਣਦੀ ਜਾ ਰਹੀ ਹੈ। ਜਾਣੀ ਕਿ ਇਹ ਵੀ ਇੱਕ ਪੇਂਡੂ ਖੇਤਰ ਨਾਲ ਜੁੜਿਆ ਮਸਲਾ ਹੈ, ਇਹ ਵੀ ਇੱਕ ਪੰਜਾਬ ਨਾਲ ਜੁੜਿਆ ਮਸਲਾ ਹੈ। ਇਹ ਦਿਨ ਦਾ ਦਿਨ ਗੰਭੀਰ ਬਣਦਾ ਜਾ ਰਿਹਾ ਹੈ, ਦਿਨ ਦਾ ਦਿਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਬਣਦਾ ਜਾ ਰਿਹਾ ਹੈ। ਤਾਂ ਇਸ ਵਾਸਤੇ ਪੂਰੇ ਪੰਜਾਬ ਦੀਆਂ ਪੰਚਾਇਤਾਂ ਡੀਸੀਆਂ ਨੂੰ ਇਹ ਲਿਖ ਕੇ ਦੇਣ ਵੀ ਰਾਹਾਂ ਦੀ ਸਫਾਈ ਕਰਾਈ ਜਾਵੇ, ਛੱਪੜਾਂ ਦੀ ਸਫਾਈ ਕਰਾਈ ਜਾਵੇ, ਜਿਹੜੇ ਲੋਕ ਉਹਨਾਂ ਨੂੰ ਰੋਕਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਾਣੀ ਕਿ ਛੋਟਾ ਹੀ ਮਸਲਾ, ਕੋਈ ਬਾਹਲਾ ਵੱਡਾ ਮਸਲਾ ਨਹੀਂ। ਪਿੰਡਾਂ ਦੀਆਂ ਪੰਚਾਇਤਾਂ ਨੇ ਡੀਸੀਆਂ ਨੂੰ ਲਿਖ ਕੇ ਦੇ ਦੇਣਾ ਤੇ ਡੀਸੀਆਂ ਨੇ ਮਹਿਕਮਿਆਂ ਨੂੰ ਲਿਖ ਦੇਣਾ। ਜਾਣੀ ਕਿ ਰਾਹਾਂ ਦਾ ਮਸਲਾ ਪਿੰਡਾਂ ਦੀਆਂ ਪੰਚਾਇਤਾਂ ਹੀ ਮਸਲਾ ਹੱਲ ਕਰ ਸਕਦੀਆਂ, ਡੀਸੀ ਮਸਲੇ ਹੱਲ ਕਰ ਸਕਦੇ ਆ। ਇਹ ਕੋਈ ਬਾਹਲਾ ਵੱਡਾ ਮਸਲਾ ਨਹੀਂ, ਪਰ ਮਸਲਾ ਹੈ ਧਿਆਨ ਦੇਣ ਦਾ। ਵੇਖੋ, 5 ਸਾਲ ਪੰਚਾਇਤਾਂ ਬਣ ਜਾਂਦੀਆਂ, ਜੇ ਤੁਸੀਂ ਇਹਨਾਂ ਗੱਲਾਂ ਵਿੱਚ ਹੀ ਰਹੇ ਵੀ ਚੱਲ ਯਾਰ ਪਹਿਲਾਂ ਵਾਲੀ ਪੰਚਾਇਤ ਨੇ ਕੁਛ ਨਹੀਂ ਆਖਿਆ, ਆਪਾਂ ਨਹੀਂ ਕੁਛ ਆਖਣਾ, ਤਾਂ ਫਿਰ ਇਹ ਮਸਲਾ ਤਾਂ ਗੰਭੀਰ ਬਣਦਾ ਜਾ ਰਿਹਾ। ਰਾਹਾਂ ਦੇ ਮਸਲੇ ਜਿਹੜੇ ਬਹੁਤ ਵੱਡੇ ਬਣਦੇ ਜਾ ਰਹੇ ਆ। ਤਾਂ ਇਸ ਵਾਸਤੇ ਅੱਜ ਮੈਂ ਪੰਜਾਬ ਸਰਕਾਰ ਨੂੰ, ਪਿੰਡਾਂ ਦੇ ਲੋਕਾਂ ਨੂੰ ਤੇ ਜਾਣੀ ਕਿ ਮੈਂ ਇਹ ਮਸਲੇ ਤੇ ਅੱਜ ਚਰਚਾ ਕਰ ਰਿਹਾ ਸੀ, ਪਿਛਲੇ ਲੰਮੇ ਸਮੇਂ ਤੋਂ ਚਰਚਾ ਕਰਦੇ ਆ ਰਹੇ ਹਾਂ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਨੂੰ ਹਰ ਰੋਜ਼ ਵੇਖਦੇ ਹਾਂ ਵੀ ਯਾਰ ਆਹ ਦਿਨ ਦਾ ਦਿਨ ਰਾਹ ਰੁਕਦਾ ਜਾ ਰਿਹਾ, ਰਾਹਾਂ ਵਿੱਚ ਰੂੜੀਆਂ, ਛੱਪੜਾਂ ਵਿੱਚ ਰੂੜੀਆਂ, ਜਾਣੀ ਕਿ ਇਹ ਮਸਲਾ ਬਹੁਤ ਵੱਡਾ ਗੰਭੀਰ ਬਣਦਾ ਜਾ ਰਿਹਾ। ਫਿਰ ਉਹਦੀ ਮੁਸ਼ਕਲ ਕਿਹਨੂੰ ਆਊਗੀ? ਪਿੰਡਾਂ ਵਿੱਚ ਵਸਦੇ ਲੋਕਾਂ ਨੂੰ, ਲਾਂਘੇ ਟਾਪੇ ਵਾਲਿਆਂ ਨੂੰ ਮੁਸ਼ਕਲ ਆਊਗੀ। ਤੇ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ, ਪਿੰਡਾਂ ਦੀਆਂ ਪੰਚਾਇਤਾਂ ਨੂੰ ਮੈਂ ਮੁੜ ਤੋਂ ਅਪੀਲ ਕਰਦਾ ਪੂਰੇ ਪੰਜਾਬ ਦੀਆਂ ਨੂੰ ਕਿ ਇਹਨਾਂ ਬੰਨੀ ਤੁਸੀਂ ਧਿਆਨ ਦਿਓ ਵੱਧ ਤੋਂ ਵੱਧ। ਤੁਹਾਨੂੰ ਅਗਲੀ ਵਾਰੀ ਲੋਕ ਨਾ ਬਣਾਉਣਗੇ, ਫਿਰ ਕਿੱਡੀ ਕੁ ਗੱਲ ਆ, ਕੇਰਾਂ ਰਾਹਾਂ ਨੂੰ ਤਾਂ ਸਾਫ਼ ਕਰਾ ਦਿਓ ਨਾ। ਰਾਹਾਂ ਦਾ ਮਸਲਾ ਤੇ ਪਿੰਡਾਂ ਦੇ ਵਿੱਚ ਛੱਪੜਾਂ ਦਾ ਮਸਲਾ ਬਹੁਤ ਵੱਡਾ ਬਣਦਾ ਜਾ ਰਿਹਾ। ਇਹਦੇ ਉੱਤੇ ਤੁਹਾਡੀ ਫਰਜ਼ ਬਣਦਾ ਕਿ ਲੋਕਾਂ ਤੇ ਕਾਰਵਾਈ ਕਰਨਾ। ਪਹਿਲਾਂ ਲੋਕਾਂ ਨੂੰ ਪ੍ਰੇਮ ਨਾਲ ਕਹਿ ਦਿਓ ਵੀ ਭਾਈ ਚੱਕੋ ਰਾਹਾਂ ਦੇ ਵਿੱਚੋਂ ਰੂੜੀਆਂ, ਹਟੋ ਛੱਪੜਾਂ ਦੇ ਵਿੱਚੋਂ ਕੂੜਾ ਸਿੱਟਣਾ। ਇਹ ਦੋ ਹੀ ਮਸਲੇ ਆ ਬਹੁਤ ਵੱਡੇ ਬਣਦੇ ਜਾ ਰਹੇ ਆ। ਤੇ ਜੇ ਤੁਸੀਂ ਇਹਨਾਂ ਬੰਨੀ ਧਿਆਨ ਨਾ ਦਿੱਤਾ ਵੀ ਚੱਲ ਪਹਿਲਾਂ ਵਾਲੀਆਂ ਪੰਚਾਇਤਾਂ ਨੇ ਕੁਛ ਨਹੀਂ ਕਿਹਾ, ਆਪਾਂ ਨਹੀਂ ਕੁਛ ਕਹਿਣਾ, ਤਾਂ ਫਿਰ ਇਹ ਮਸਲੇ ਗੰਭੀਰ ਬਣਦੇ ਜਾ ਰਹੇ ਆ। ਤਾਂ ਇਸ ਵਾਸਤੇ ਜੋ ਵੀ ਪਿੰਡਾਂ ਦੀਆਂ ਪੰਚਾਇਤਾਂ, ਉਹ ਰਾਹਾਂ ਬੰਨੀ ਧਿਆਨ ਦੇਣ, ਛੱਪੜਾਂ ਬੰਨੀ ਧਿਆਨ ਦੇਣ। ਇਹ ਦੋ ਮਸਲੇ ਬਹੁਤ ਵੱਡੇ ਬਣਦੇ ਜਾ ਰਹੇ, ਹਰ ਪਿੰਡ ਦਾ ਮਸਲਾ ਹੈ, ਹਰ ਇੱਕ ਪਿੰਡ ਦੇ ਪੰਜਾਬ ਦਾ ਮਸਲਾ ਹੈ।
ਤਾਂ ਪਿੰਡਾਂ ਦੇ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਇਸ ਬੰਨੀ ਧਿਆਨ ਦੇਣ ਵੀ ਰਾਹਾਂ ਨੂੰ ਸਾਫ਼ ਕਰਾਉਣ, ਛੱਪੜਾਂ ਨੂੰ ਸਾਫ਼ ਕਰਾਉਣ, ਜਿਹੜੇ ਲੋਕ ਛੱਪੜਾਂ ਵਿੱਚ ਕੂੜਾ ਸਿੱਟਦੇ ਉਹਨਾਂ ਤੇ ਕਾਰਵਾਈ ਕਰਨ। ਅੱਜ ਮਤਲਬ ਮੈਂ ਪੇਂਡੂ ਖੇਤਰ ਦੇ ਰਾਹਾਂ ਨੂੰ ਲੈ ਕੇ, ਪੇਂਡੂ ਖੇਤਰ ਦੇ ਛੱਪੜਾਂ ਨੂੰ ਲੈ ਕੇ ਮੈਂ ਅੱਜ ਫੇਰ ਸਰਕਾਰ ਨੂੰ ਅਪੀਲ ਕਰ ਰਿਹਾ, ਜ਼ਿਲ੍ਹੇ ਦੇ ਡੀਸੀਆਂ ਨੂੰ ਅਪੀਲ ਕਰ ਰਿਹਾ, ਪਿੰਡਾਂ ਦੀਆਂ ਪੰਚਾਇਤਾਂ ਨੂੰ, ਪਿੰਡਾਂ ਦੇ ਮੋਹਤਬਰ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਜਿਵੇਂ ਤੁਸੀਂ ਡੇਰਾ ਸੱਚਾ ਸੌਦਾ ਦੇ ਖਿਲਾਫ ਮੁੱਦੇ ਚੱਕੇ, ਜਿਵੇਂ ਡੇਰਾ ਸੱਚਾ ਸੌਦਾ ਦੇ ਖਿਲਾਫ ਆਵਾਜ਼ ਚੱਕੀ, ਤੇ ਅੱਜ ਇਸ ਲੋਕਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ, ਰਾਹਾਂ ਨੂੰ ਬਹਾਲ ਕਰਾਓ। ਜਿਹੜੇ ਲੋਕ ਰਾਹਾਂ ਨੂੰ ਰੋਕਦੇ ਆ, ਰਾਹਾਂ ਵਿੱਚ ਰੂੜੀਆਂ, ਉਹਨਾਂ ਨੂੰ ਬਹਾਲ ਕਰਵਾਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹੁੰਦਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਪੰਜਾਬ ਨਾਲ ਜੁੜਿਆ ਮਸਲਾ ਹੈ, ਪੇਂਡੂ ਖੇਤਰ ਦਾ ਮਸਲਾ ਹੈ, ਹਰ ਇੱਕ ਦਾ ਮਸਲਾ, ਹਰ ਇੱਕ ਨੂੰ ਇਹ ਸਮੱਸਿਆ ਆਉਣੀ ਹੈ ਤੇ ਇਸ ਸਮੱਸਿਆ ਦਾ ਆਪਾਂ ਸਮੇਂ ਸਿਰ ਹੀ ਹੱਲ ਕਰ ਲਈਏ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।